ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਨਾ, ਉਦੋਂ ਕੀ ਕੀ ਇਲਾਜ ਹੁੰਦਾ? ਸਾਡੇ ਘੁਣ ਲੱਗ ਗਿਆ ਸਿਸਟਮ ਨੂੰ। ਅੱਜ ਇਹ ਕਿ ਲੋਕੀ ਕ੍ਰਾਈਮ ਵੀ ਕਰਦੇ ਆ ਕ੍ਰਿਮੀਨਲ, ਤੇ ਹਿੱਕ ਡਾਹ ਕੇ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਘੁੰਮੀ ਵੀ ਜਾਂਦੇ, ਤੇ ਸਮਾਂ ਪਾ ਕੇ ਇਹ ਕਿੱਡੇ ਵੀ ਜਿਹੜੇ ਵੱਡੇ ਹਤਿਆਰੇ ਹੋਣ, ਕਿੱਡਾ ਵੀ ਦਰਿੰਦਗੀ ਦਾ ਕੰਮ ਨਾ ਕੀਤਾ ਹੋਵੇ, ਸਾਡੇ ਸਾਹਮਣੇ ਆ ਕੇ ਫਿਰ ਸਮਾਂ ਪਾ ਕੇ ਬਰੀ ਹੋ ਜਾਂਦੇ। ਜੇਲ੍ਹਾਂ ਦੇ ਵਿੱਚ ਸੁਧਾਰਾਂ ਦੀ ਬਹੁਤ ਵੱਡੀ ਲੋੜ ਆ। ਉੱਥੇ ਵੀ ਅਸੀਂ ਛੋਟਾ ਅਪਰਾਧੀ ਭੇਜਦੇ ਹਾਂ ਤੇ ਵੱਡਾ ਬਣ ਕੇ ਆ ਜਾਂਦਾ।
ਸੁਧਾਰ ਘਰ ਕਹਿੰਦੇ ਆ ਜੀ ਉਹਨੂੰ, ਬਾਹਰ ਲਿਖਿਆ ਹੁੰਦਾ।
ਸੁਧਾਰ ਘਰ ਰਹੇ ਨਹੀਂ ਨਾ ਹੁਣ ਤਾਂ, ਉੱਥੇ ਨਰਸਰੀ ਹੋ ਗਈ ਕਿ ਸਕੂਲ ਗਿਆ ਬੱਚਾ ਸੇਫ ਨਹੀਂ, ਰਸਤੇ 'ਚ ਆਇਆ ਬੱਚਾ ਸੇਫ ਨਹੀਂ ਹੈ, ਘਰ ਬੈਠਾ ਬੱਚਾ ਸੇਫ ਨਹੀਂ ਹੈ। ਔਰ ਅੱਜ ਕੱਲ੍ਹ ਜ਼ਿਆਦਾ ਘਰਾਂ 'ਚ ਬਜ਼ੁਰਗ ਹੈ, ਬਾਹਰ ਗਏ ਹੋਣ ਕਰਕੇ ਨੌਜਵਾਨ, ਘਰਾਂ 'ਚ ਬੈਠਾ ਬਜ਼ੁਰਗ ਵੀ ਸੇਫ ਨਹੀਂ ਹੈ। ਲੇਕਿਨ ਕ੍ਰਾਈਮ ਕਰਨ ਵਾਲੇ ਨੂੰ ਵੀ ਜਦੋਂ ਕਾਨੂੰਨ ਸਖਤ ਹੁੰਦਾ ਤੇ ਉਹਨੂੰ ਵੀ ਡਰ ਹੁੰਦਾ ਕਿ ਮੈਂ ਜੇ ਫੜਿਆ ਗਿਆ ਤੇ ਮੇਰੇ ਖਿਆਲ ਅਸੀਂ ਇੱਦਾਂ ਹੀ ਇਸ਼ੂ ਡਾਇਵਰਟ ਕਰ ਦਿੰਦੇ ਹਾਂ, ਅਸਲੀ ਮੁਜਰਮ ਨੂੰ ਫਾਇਦਾ ਹੋ ਜਾਂਦਾ ਕਿ ਜਿਹੜਾ ਫੜਿਆ ਗਿਆ ਭਾਵੇਂ ਇੱਥੇ ਦਾ ਭਾਵੇਂ ਕੁਛ ਹੈ, ਇਕੱਠੇ ਹੋ ਕੇ ਇੱਕ ਅੱਧੇ ਨੂੰ ਫਾਂਸੀ ਲਵਾਓ ਨਾ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਕਾਨੂੰਨ ਦੇ ਰਾਜ ਦੇ ਨਾਂ ਦੀ ਕੋਈ ਚੀਜ਼ ਅੱਜ ਰਹਿ ਨਹੀਂ ਗਈ।
ਸੋ ਸਤਿ ਸ਼੍ਰੀ ਅਕਾਲ ਜੀ, Saanjh Tv ਦੇਖ ਰਹੇ ਹੋ। ਇਸ ਸਮੇਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ, ਪਿੰਡ ਭਾਣੂਕੀ ਅਸੀਂ ਆਏ ਹਾਂ। ਤੁਸੀਂ ਅੱਜ ਪਰਿਵਾਰ ਨੂੰ ਮਿਲੇ ਹੋ ਜੀ। ਹਾਲਾਂਕਿ ਪਰਿਵਾਰ ਦੇ ਨਾਲ ਕੀ ਹੋਇਆ, ਕਿਸ ਕਿਸ ਤਰੀਕੇ ਨਾਲ ਘਟਨਾ ਵਾਪਰੀ ਹੈ, ਕੀ ਕੀ ਹੋ ਰਿਹਾ, ਉਹ ਅਸੀਂ ਸਾਰੇ ਜਾਣਦੇ ਹਾਂ, ਲੇਕਿਨ ਪਰਿਵਾਰ ਨਾਲ ਤੁਸੀਂ ਗੱਲਬਾਤ ਕੀਤੀ ਹੈ ਤੇ ਤੁਹਾਡੇ ਵੱਲੋਂ ਪਰਿਵਾਰ ਨਾਲ ਜਿਹੜੀ ਗੱਲਬਾਤ ਹੋਈ, ਉਹ ਕੀ ਗੱਲਬਾਤ ਹੋਈ ਹੈ?
ਪਹਿਲੀ ਤਾਂ ਗੱਲ ਹੈ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹਨੇ ਸਾਰੇ ਦੇਸ਼ ਵਾਸੀਆਂ ਦੇ ਵੀ, ਪੰਜਾਬ ਦੇ ਲੋਕਾਂ ਦੇ ਵੀ ਲੂੰ ਕੰਡੇ ਖੜੇ ਕਰ ਦਿੱਤੇ,
ਜੀ ਜੀ
ਕਿਉਂਕਿ 5 ਸਾਲ ਦਾ ਬੱਚਾ ਹੈ ਹਰਵੀਰ, ਔਰ ਇਸ ਤਰ੍ਹਾਂ ਦੀ ਦਰਿੰਦਗੀ ਦਾ ਉਹਨੂੰ ਸਾਹਮਣਾ ਕਰਨਾ ਪਿਆ। ਬੱਚੇ ਦੀ ਜਾਨ ਵੀ ਜਾਂਦੀ ਰਹੀ, ਔਰ ਜਿਨ੍ਹਾਂ ਨੇ ਬੱਚੇ ਦੀ ਜਿਹੜੀ ਹੈ ਇਸ ਦਰਿੰਦਗੀ ਤੋਂ ਬਾਅਦ ਸ਼ਕਲ ਦੇਖੀ ਹੈ, ਸਿਆਣੇ ਬੰਦੇ ਦੀ ਅੱਖਾਂ ਦੇ ਵਿੱਚੋਂ ਵੀ ਅੱਥਰੂ ਆ ਜਾਂਦੇ, ਕਿੰਨਾ ਹਾਲਾਤਾਂ 'ਚ ਬੱਚੇ ਨੂੰ ਗੁਜ਼ਰਨਾ ਪਿਆ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਕਾਨੂੰਨ ਦੇ ਰਾਜ ਦੇ ਨਾਂ ਦੀ ਕੋਈ ਚੀਜ਼ ਅੱਜ ਰਹਿ ਨਹੀਂ ਗਈ। ਇੱਕ ਡਰ ਹੁੰਦਾ ਕਾਨੂੰਨ ਦਾ ਜਿਹੜਾ, ਇਹ ਨਹੀਂ ਕਿ ਕ੍ਰਾਈਮ ਹੁੰਦਾ ਨਹੀਂ, ਲੇਕਿਨ ਕ੍ਰਾਈਮ ਕਰਨ ਵਾਲੇ ਨੂੰ ਵੀ ਜਦੋਂ ਕਾਨੂੰਨ ਸਖਤ ਹੁੰਦਾ ਤੇ ਉਹਨੂੰ ਵੀ ਡਰ ਹੁੰਦਾ ਕਿ ਮੈਂ ਜੇ ਫੜਿਆ ਗਿਆ ਤੇ। ਅੱਜ ਹਾਲਾਤ ਇਹ ਹੈ ਕਿ ਥਾਂ ਥਾਂ ਤੇ, ਇਹ ਤੋਂ ਬਾਅਦ ਇੱਕ ਜਲੰਧਰ ਬੱਚੀ ਨਾਲ ਹੋਣ ਲੱਗਿਆ ਸੀ, ਉਹ ਬਚਾਅ ਹੋ ਗਿਆ ਕੁਦਰਤੀ, ਬੱਚੀ ਠੀਕ ਹੈ।
ਜੀ ਜੀ ਜੀ
ਅੱਜ ਇਹ ਕਿ ਲੋਕੀ ਕ੍ਰਾਈਮ ਵੀ ਕਰਦੇ ਆ ਕ੍ਰਿਮੀਨਲ, ਤੇ ਹਿੱਕ ਡਾਹ ਕੇ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਘੁੰਮੀ ਵੀ ਜਾਂਦੇ, ਸਜ਼ਾਵਾਂ ਨਹੀਂ ਹੁੰਦੀਆਂ, ਇਨਵੈਸਟੀਗੇਸ਼ਨ ਬੜੀ ਪੂਰ ਹੁੰਦੀ ਹੈ। ਸਾਇੰਟੀਫਿਕ ਇਨਵੈਸਟੀਗੇਸ਼ਨ ਜਿਸ ਲੈਵਲ ਦੀ ਇਹੋ ਜਿਹੇ ਕੇਸ ਦੇ ਵਿੱਚ ਸਜ਼ਾ ਦਿਵਾਉਣ ਵਾਸਤੇ ਚਾਹੀਦੀ ਹੁੰਦੀ ਹੈ, ਉਸ ਲੈਵਲ ਦਾ ਪ੍ਰੋਫੈਸ਼ਨਲਿਜ਼ਮ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਨਜ਼ਰ ਨਹੀਂ ਆਉਂਦਾ। ਤੇ ਸਮਾਂ ਪਾ ਕੇ ਇਹ ਕਿੱਡੇ ਵੀ ਜਿਹੜੇ ਵੱਡੇ ਹਤਿਆਰੇ ਹੋਣ, ਕਿੱਡਾ ਵੀ ਦਰਿੰਦਗੀ ਦਾ ਕੰਮ ਨਾ ਕੀਤਾ ਹੋਵੇ, ਸਾਡੇ ਸਾਹਮਣੇ ਆ ਕੇ ਫਿਰ ਸਮਾਂ ਪਾ ਕੇ ਬਰੀ ਹੋ ਜਾਂਦੇ। ਦੂਜਾ ਇਹ ਕਿ ਸਾਡਾ ਟਰਾਇਲ ਦਾ ਸਿਸਟਮ ਜਿਹੜਾ ਹੈਗਾ ਉਹ ਐਡਾ ਲੰਬਾ ਹੋ ਗਿਆ।
ਕਿ ਇਨਸਾਫ ਲੈਣ ਵਾਸਤੇ ਹੀ ਬੰਦਿਆਂ ਨੂੰ ਤਰਨ ਤਾਰਨ ਦੇ ਵਿੱਚ ਜਿਹੜੀ MLA ਨੂੰ ਸਜ਼ਾ ਹੋਈ ਹੈ, ਉਹ 2012 ਦਾ ਕੇਸ ਸੀਗਾ, 25 ਆ ਗਈ 13 ਸਾਲਾਂ ਬਾਅਦ।
ਜੀ ਜੀ ਜੀ
ਨਹੀਂ, 13 ਸਾਲਾਂ ਬਾਅਦ ਤਾਂ ਪੈਰਵੀ ਕਰਨ ਵਾਲੇ ਦੇ ਹਾਲਾਤ ਹੀ ਕਈ ਵਾਰੀ ਬਦਲ ਜਾਂਦੇ, ਵਿਚਾਰਾ ਥੱਕ ਹਾਰ ਕੇ ਉਹ ਹੀ ਛੱਡ ਜਾਂਦਾ ਤੇ ਇਹ ਲੋਕੀ ਛੁੱਟ ਜਾਂਦੇ ਆ।
ਉਹਦੇ ਵਿੱਚ ਵੀ ਦੋ ਜਾਣੇ ਸੀਗੇ ਜਿਹੜੇ ਹੁਣ ਇਸ ਸਮੇਂ ਹੈ ਹੀ ਨਹੀਂ ਹੈ ਜੀ।
ਹਾਂ ਬਿਲਕੁਲ, ਇਸ ਕਰਕੇ ਸਾਰੇ ਮਲਟੀਪਲ ਫੈਕਟਰਸ ਹੈਗੇ ਆ ਜਿਹੜੇ ਦੇਖਣੇ ਜ਼ਰੂਰੀ ਹੈ। ਜੇ ਨਾ ਹਾਲੇ ਵੀ ਸਰਕਾਰਾਂ ਜਾਗੀਆਂ ਤੇ ਇਹ ਤਾਂ ਇਸ ਵੇਲੇ ਜੋ ਹਾਲਾਤ ਹੋ ਗਏ ਆ ਵੀ ਸਾਰੇ ਲੋਕੀ, ਬੱਚੇ ਤਾਂ ਹੁਣ ਰਹਿਮੋ ਕਰਮ ਤੇ ਹੋ ਗਏ ਕਿ ਸਕੂਲ ਗਿਆ ਬੱਚਾ ਸੇਫ ਨਹੀਂ, ਰਸਤੇ 'ਚ ਆਇਆ ਬੱਚਾ ਸੇਫ ਨਹੀਂ ਹੈ, ਘਰ ਬੈਠਾ ਬੱਚਾ ਸੇਫ ਨਹੀਂ ਹੈ। ਔਰ ਅੱਜ ਕੱਲ੍ਹ ਜ਼ਿਆਦਾ ਘਰਾਂ 'ਚ ਬਜ਼ੁਰਗ ਹੈ, ਬਾਹਰ ਗਏ ਹੋਣ ਕਰਕੇ ਨੌਜਵਾਨ, ਘਰਾਂ 'ਚ ਬੈਠਾ ਬਜ਼ੁਰਗ ਵੀ ਸੇਫ ਨਹੀਂ ਹੈ। ਉਹ ਵੀ ਕਿਸੇ ਦੇ ਦਰਵਾਜ਼ੇ 'ਚੋਂ ਮਾਤਾ ਦੀ ਚੇਨੀ ਖੋਹ ਲੈਂਦੇ ਆ, ਕਿਸੇ ਦੀਆਂ ਵਾਲੀਆਂ ਲਾਹ ਲੈਂਦੇ ਆ, ਕਿਸੇ ਦਾ ਕੋਈ ਕਰਨ। ਹਰ ਲੈਵਲ ਦਾ ਕ੍ਰਾਈਮ ਜਿਹੜਾ ਜਿਹੜੀਆਂ ਸਾਰੀਆਂ ਹੱਦਾਂ ਬੰਨੇ ਟੱਪ ਗਿਆ। ਇਸ ਕਰਕੇ ਇਹਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਹੀ ਉੱਠਿਆ ਪਿਆ। ਸਹੀ ਮਾਇਨੇ 'ਚ ਲੋਕਾਂ ਦਾ ਵਿਸ਼ਵਾਸ ਉੱਠਿਆ ਪਿਆ।
ਜਿੱਥੇ ਕਿਤੇ ਨਾ ਕਿਤੇ ਇਹ ਵਾਰਦਾਤ ਜਿਹੜੇ ਕਿਸੇ ਇੱਕ ਘਰ ਨਾਲ ਹੁੰਦੀ ਹੈ, ਲੇਕਿਨ ਇਹਦੇ ਨਾਲ ਨਾਲ ਹਰ ਕੋਈ ਬੰਦਾ ਇਸ ਪਰਿਵਾਰ ਨਾਲ ਜੁੜ ਗਿਆ, ਪੂਰਾ ਸੂਬਾ ਨਾਲ ਪਰਿਵਾਰ ਦੇ ਜੁੜ ਗਿਆ, ਪੂਰਾ ਦੇਸ਼ ਨਾਲ। ਇਹ ਚਰਚਾ ਇਹਦੀ ਇੰਨੀ ਹੋ ਗਈ ਹੈ। ਜਿਵੇਂ ਤੁਸੀਂ ਕਿਹਾ ਕਿ ਡਰ ਭੈ ਲੋਕਾਂ ਦਾ ਨਹੀਂ ਰਿਹਾ। ਹੁਣ ਵਾਰਦਾਤ ਕੋਈ ਬਾਹਰ ਹੁੰਦੀ ਹੈ ਜੀ, ਜੇਲ੍ਹ 'ਚ ਬੈਠਾ ਆਦਮੀ ਉਹਦਾ ਹਵਾਲਾ ਲੈ ਲੈਂਦਾ ਕਿ ਮੈਂ ਕਰਵਾਇਆ। ਜੇਲ੍ਹਾਂ ਦੇ ਵਿੱਚੋਂ ਇਹ ਕੰਮ ਕਿਵੇਂ ਹੋ ਜਾਂਦੇ ਆ ਜੀ? ਇਹ
ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੁੰਦੀਆਂ,
ਹੁੰਦੀ ਹੈ।
ਠੀਕ ਹੈ ਨਾ, ਤੇ ਫਿਰ ਕੀ ਕਰੋਗੇ? ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਨਾ, ਉਦੋਂ ਕੀ ਕੀ ਇਲਾਜ ਹੁੰਦਾ? ਸਾਡੇ ਘੁਣ ਲੱਗ ਗਿਆ ਸਿਸਟਮ ਨੂੰ, ਜਿਹੜਾ ਨਾ ਸਾਨੂੰ ਬਰਬਾਦ ਕਰੀ ਜਾ ਰਿਹਾ। ਜਿਹੜੀ ਗੱਲ ਇਹ ਮੈਂ ਕਹਿੰਦਾ ਕਿ ਇਨਵੈਸਟੀਗੇਸ਼ਨ ਨਹੀਂ ਠੀਕ ਹੁੰਦੀ ਕਿ ਜਿਨ੍ਹਾਂ ਨੇ ਕਰਨੀ ਆ ਉਹਨਾਂ ਚੋਂ ਗੰਭੀਰਤਾ ਨਹੀਂ ਹੁੰਦੀ। ਆਹ ਹਸਪਤਾਲ ਦੀ ਜੋ ਟ੍ਰੀਟਮੈਂਟ ਹੈ, ਜੋ ਇੱਕ ਕਹਿ ਰਿਹਾ ਸੀਨੀਅਰ ਮੈਡੀਕਲ ਅਫਸਰ ਕਿਸੇ ਵੱਲੋਂ ਪਰਿਵਾਰ ਦੇ ਨਾਲ ਤੇ ਪੰਚਾਇਤ ਵਾਲਿਆਂ ਨਾਲ ਕੀਤੀ ਗਈ ਹੈ, ਹੁਣ ਉਹਨਾਂ ਲੋਕਾਂ ਨੇ ਜਿਹੜੀ ਆ ਪੋਸਟਮਾਰਟਮ ਕਰਨੀ ਆ, ਉਹਨਾਂ ਨੇ ਰਿਪੋਰਟਾਂ ਲਿਖਣੀਆਂ, ਉਹਨਾਂ ਨੇ ਕੋਰਟਾਂ ਜਾ ਕੇ ਗਵਾਹੀਆਂ ਦੇਣੀਆਂ। ਤੇ ਜੇ ਇੰਨੀ ਬੇਰੁਖੀ ਉਹਨਾਂ ਦੇ ਸੁਭਾਅ ਦੇ ਵਿੱਚ ਅੱਜ ਹੈ, ਜਦੋਂ ਬੱਚਾ ਤੁਹਾਡੇ ਸਾਹਮਣੇ, ਕੁਛ ਤਾਂ ਇਹੋ ਜਿਹੇ ਹਾਲਾਤ ਵੀ ਤੁਹਾਨੂੰ ਇਨਸਾਨੀਅਤ ਵਾਸਤੇ ਸੋਚਣ ਵਾਸਤੇ ਮਜਬੂਰ ਕਰਦੇ ਨੇ। ਤੇ ਜੇ ਉਦਣ ਤੁਹਾਡੇ ਮਨ 'ਚ ਇੰਨੀ ਬੇਰੁਖੀ ਹੈ, ਇੰਨੀ ਬੇਰਹਿਮੀ ਹੈ, ਤੇ ਕੱਲ੍ਹ ਨੂੰ ਤੁਸੀਂ ਪਰਿਵਾਰਾਂ ਨਾਲ ਕੀ ਖੜ ਕੇ ਕੀ ਕਰਾਓਗੇ? ਇਸ ਕਰਕੇ ਬਹੁਤ ਦੁਖਦਾਈ ਹੈ। ਤੇ ਜਿਹੜੀ ਹੈ ਲੋਕਾਂ ਦੀ ਚਿੰਤਾ ਸੁਣੋ ਤੁਸੀਂ ਜਿਹੜੀ,
ਇੱਕ ਜਿਹੜੀ ਇਹ ਕਿਉਂਕਿ ਇਸ ਜਦੋਂ ਵਾਰਦਾਤ ਸਾਰੀ ਸਾਹਮਣੇ ਆਉਂਦੀ ਹੈ, ਇੱਕ ਮੁਹਿੰਮ ਵੀ ਸਾਰੇ ਪੰਜਾਬ 'ਚ ਔਰ ਕਈ ਪਿੰਡਾਂ 'ਚ ਹੋ ਗਿਆ ਜੀ, ਮਤੇ ਪਾਸ ਕੀਤੇ ਜਾ ਰਹੇ ਨੇ ਕਿ ਪ੍ਰਵਾਸੀਆਂ ਨੂੰ ਅਸੀਂ ਆਪਣੇ ਪਿੰਡ 'ਚ ਨਹੀਂ ਵੜਨ ਦੇਵਾਂਗੇ। ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਕਿ ਇਹ ਸਹੀ ਹੈ ਮਤਾ ਪਾਉਣਾ ਜਾਂ ਇਹ ਜਿਹੜੀ ਮੁਹਿੰਮ ਹੈ ਸਹੀ ਹੈ ਕਿ ਇਹਦੇ ਨਾਲ ਇਹੋ ਜਿਹੀਆਂ ਵਾਰਦਾਤਾਂ ਰੁਕ ਜਾਣਗੀਆਂ ਜੀ? ਕੀ ਤੁਹਾਡਾ ਕੀ ਸੋਚਣਾ ਜੀ?
ਮੇਰੇ ਖਿਆਲ ਅਸੀਂ ਇੱਦਾਂ ਹੀ ਇਸ਼ੂ ਡਿਵਰਟ ਕਰ ਦਿੰਦੇ ਹਾਂ, ਅਸਲੀ ਮੁਜਰਮ ਨੂੰ ਫਾਇਦਾ ਹੋ ਜਾਂਦਾ ਵੀ ਜਿਹੜਾ ਫੜਿਆ ਗਿਆ ਭਾਵੇਂ ਇੱਥੇ ਦਾ ਭਾਵੇਂ ਕੁਛ ਹੈ, ਇਕੱਠੇ ਹੋ ਕੇ ਇੱਕ ਅੱਧੇ ਨੂੰ ਫਾਂਸੀ ਲਵਾਓ ਨਾ, ਘੇਰੋ, ਖੜੋ ਖੜੋ ਥਾਣੇ ਸਾਹਮਣੇ ਜਾਓ ਤਰੀਕਾਂ ਦੇ ਨਾਲ ਡਟ ਕੇ ਉਹਦੇ ਵੀ ਇਹਨੂੰ ਅਦਾਲਤਾਂ ਨੂੰ ਪਤਾ ਲੱਗੇ ਵੀ ਲੋਕੀ ਦੁਖੀ ਹੁੰਦੇ ਆ।
ਹਾਂ, ਡਰ ਤਾਂ ਹੋਵੇ। ਹਾਂ,
ਇਹ ਤਾਂ ਉਹਦਾ ਫਾਇਦਾ ਹੋ ਰਿਹਾ।
ਵੀ ਇਸ਼ੂ ਹੋਰ ਬਣ ਜਾਏਗਾ, ਰਾਜਨੀਤੀ ਕਰਨ ਵਾਲੇ ਵਿੱਚ ਬੰਦੇ ਆ ਵੜਨਗੇ ਤੇ ਉਹਦੇ ਨਾਲ ਆ ਕੇ ਅਲਟੀਮੇਟਲੀ ਇਹ ਕੇਸ ਛੋਟਾ ਰਹਿ ਜਾਏਗਾ। ਦੂਜੀ ਗੱਲ ਇਸ ਕਰਕੇ ਸਾਨੂੰ ਜਿਹੜਾ ਨਾ ਕੋਈ ਕਰੇ, ਜੇ ਇੱਥੇ ਵਾਲਾ ਕਰੇ ਤਾਂ ਉਹਨੂੰ ਜੱਜ ਕਹਿ ਦਿਆਂਗੇ, ਭਾਵੇਂ ਕਰੇ ਕੋਈ ਸਾਊਥ ਵਾਲਾ, ਭਾਵੇਂ ਕਰੇ ਕੋਈ ਇੱਥੇ ਵਾਲਾ, ਕਾਨੂੰਨ ਕਾਨੂੰਨ ਹੈ।
ਤੁਹਾਡੇ ਕਹਿਣ ਦਾ ਭਾਵ ਹੈ ਕਿ
ਜਿਹੜਾ ਕਰੇ ਉਹਨੂੰ ਫਾਂਸੀ ਲਾਓ। ਜਦੋਂ ਫਾਂਸੀ ਲਾਓਗੇ, ਇੱਥੇ ਵਾਲਾ ਵੀ ਡਰੂਗਾ, ਬਿਹਾਰ ਵਾਲਾ ਵੀ ਡਰੂਗਾ, ਸਾਊਥ ਵਾਲਾ ਵੀ ਡਰੂਗਾ, ਸਾਰੇ ਡਰਨਗੇ। ਬਾਹਰੋਂ ਕੋਈ ਹੋਰ ਵੀ ਕਿਸੇ ਦੇਸ਼ ਚੋਂ ਆਇਆ ਹੋਇਆ, ਉਹ ਵੀ ਡਰੂਗਾ ਵੀ ਇੱਥੇ ਕਾਨੂੰਨ ਸਖਤ ਆ।
ਸਖਤ ਹੈ ਬਿਲਕੁਲ,
ਅੱਜ ਇਹ ਲੱਗਦਾ ਹੈ ਕਿ ਇੱਥੇ ਫ੍ਰੀ ਰਨ ਹੈ, ਇੱਥੇ ਜੋ ਮਰਜ਼ੀ ਕਰ ਜਾਓ, ਕਿਤੇ ਬਾਅਦ ਚ ਕਿਹੜਾ ਕਿਸੇ ਨੇ ਕੋਈ ਦੂਜਾ ਵੀ ਕੁਝ ਕਰਨਾ।
ਕਿਉਂਕਿ ਇਹੋ ਹੀ ਸ਼ਖਸ ਪਹਿਲਾਂ ਵੀ 7-8 ਸਾਲ ਜੇਲ੍ਹ ਦੇ ਵਿੱਚੋਂ ਰਹਿ ਕੇ ਆਇਆ ਜੀ ਇਹੋ ਜਿਹੇ ਮਾਮਲੇ ਵਿੱਚ, ਬਲਾਤਕਾਰ ਮਾਮਲੇ ਦੇ ਵਿੱਚ, ਲੇਕਿਨ ਬਾਹਰ ਆ ਕੇ ਫਿਰ ਉਹੋ ਜਿਹੀ ਹਰਕਤ ਕਰਦੇ ਨਹੀਂ। ਕਹਿਣ ਦਾ ਭਾਵ ਇਹੀ ਹੋਇਆ ਕਿ ਕੋਈ ਜਿਹੜਾ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਜਾਂ ਸਜ਼ਾ ਕੱਟ ਕੇ ਆਇਆ, ਉਹਦੇ ਤੇ ਕੋਈ ਅਸਰ ਹੀ ਨਹੀਂ ਹੋਇਆ ਜੀ।
ਨਹੀਂ, ਜੇਲ੍ਹਾਂ ਦੇ ਵਿੱਚ ਸੁਧਾਰਾਂ ਦੀ ਬਹੁਤ ਵੱਡੀ ਲੋੜ ਹੈ। ਉੱਥੇ ਵੀ ਅਸੀਂ ਛੋਟਾ ਅਪਰਾਧੀ ਭੇਜਦੇ ਹਾਂ ਤੇ ਵੱਡਾ ਬਣ ਕੇ ਆ ਜਾਂਦਾ।
ਸੁਧਾਰ ਘਰ ਕਹਿੰਦੇ ਆ ਜੀ ਉਹਨੂੰ, ਬਾਹਰ ਲਿਖਿਆ ਹੁੰਦਾ।
ਸੁਧਾਰ ਘਰ ਰਹੇ ਨਹੀਂ ਨਾ ਹੁਣ ਤਾਂ ਉੱਥੇ ਨਰਸਰੀ ਹੋ ਗਈ ਕਿ ਜੇ ਛੋਟੇ ਕੇਸ 'ਚ ਜਾਂਦਾ ਤੇ ਉਹ ਵੱਡਾ ਕੋਈ ਬਹੁਤ ਕੁਝ ਸਿੱਖ ਕੇ ਆਉਂਦਾ, ਉਹਦੇ ਫਿਰ ਵੱਡੇ ਸੰਬੰਧ ਬਣ ਜਾਂਦੇ ਆ, ਵੱਡੇ ਅੱਗੋਂ ਆ ਕੇ ਫਿਰ ਉਹ ਕੰਮ ਕਰਦਾ। ਬਿਮਾਰੀ ਸਾਰੇ ਪਾਸੇ ਆ।
ਸੋ ਸੋਧ ਕਿਵੇਂ ਕੀਤਾ ਜਾਏਗਾ?
ਇਹ ਇਸ ਕਰਕੇ ਨਹੀਂ, ਇਹ ਤਾਂ ਦੇਖੋ ਜਨਤਾ ਨੇ ਅਲਟੀਮੇਟਲੀ ਜਾਗਣਾ, ਆਪਣੇ ਹੱਕਾਂ ਵਾਸਤੇ ਜਨਤਾ ਹੀ ਜਾਗਦੀ ਹੁੰਦੀ ਹੈ, ਜਨਤਾ ਫਿਰ ਮਜਬੂਰ ਕਰਦੀ ਹੁੰਦੀ ਹੈ। ਅਸੀਂ ਜਦੋਂ ਪਬਲਿਕ ਜਾਗਣ ਲੱਗ ਗਈ, ਪਬਲਿਕ ਆਪਣੇ ਹੱਕਾਂ ਵਾਸਤੇ ਸੁਚੇਤ ਹੋ ਗਈ, ਪਬਲਿਕ ਨੂੰ ਇਹਨਾਂ ਦਾ ਵੀ ਪਤਾ ਲੱਗਿਆ ਵੀ ਕੀ ਇਹਨਾਂ ਦੀਆਂ ਡਿਊਟੀਆਂ ਹੁੰਦੀਆਂ, ਉਹ ਪਬਲਿਕ ਚੈੱਕ ਕਰਨ ਲੱਗ ਗਈ ਤੇ ਆਪੇ ਸਾਰੇ ਕਰਨੇ ਸ਼ੁਰੂ ਹੋ ਜਾਣਗੇ। ਹੁਣ ਅਸੀਂ ਜਦੋਂ ਅਣਗਹਿਲੀਆਂ ਕਰਦੇ ਹਾਂ ਇਹਨਾਂ ਦੀ ਚੋਣ ਕਰਨ ਲੱਗੇ ਤੇ ਬਾਅਦ 'ਚ ਫਿਰ ਇਹੋ ਜਿਹੇ ਹਾਲਾਤ ਬਣ ਜਾਂਦੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ। ਸੋ ਦੇਖ ਸਕਦੇ ਹੋ ਜਿੱਥੇ ਕਿ ਅੱਜ ਪਰਿਵਾਰ ਦੇ ਨਾਲ ਗੱਲਬਾਤ ਕਰਨ ਪਹੁੰਚੇ ਸੀਗੇ, ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਰਹੇ ਨੇ, ਕੋਸ਼ਿਸ਼ ਕਰ ਰਹੇ ਹਾਂ ਕਿ ਪਰਿਵਾਰ ਦੇ ਨਾਲ ਵੀ ਗੱਲਬਾਤ ਕਰੀਏ ਤੇ ਪਰਿਵਾਰ ਨੂੰ ਸਾਰੇ ਆਸ਼ਵਾਸਨ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਜੀ ਤੇ ਤੁਹਾਨੂੰ ਜਲਦ ਤੋਂ ਜਲਦ ਇਨਸਾਫ ਮਿਲੇਗਾ। ਸੋ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਇਸ ਮਾਮਲੇ ਬਾਰੇ ਤੁਹਾਡਾ ਕੀ ਕਹਿਣਾ ਹੈ, ਕੀ ਸੋਚਣਾ, ਕੀ ਵਿਚਾਰਨਾ ਹੈ, ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।